ਹਾਂ, ਸਤਿ ਸ਼੍ਰੀ ਅਕਾਲ, ਮੈਂ ਹਾਂ ਨਵੀਨ ਕੁਮਾਰ, Anand Coaching Centre Kotkapura ਤੋਂ। ਸੋ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਮੈਂ ਤੁਹਾਨੂੰ English ਤੋਂ ਪੰਜਾਬੀ ਟਰਾਂਸਲੇਟ ਕਰਨਾ ਸਿਖਾਊਂਗਾ। ਸਟੈਪ ਬਾਈ ਸਟੈਪ ਆਪਾਂ ਵੇਖਾਂਗੇ, ਹਰੇਕ ਸੈਂਟੈਂਸ English ਵਿੱਚ ਜਿਹੜਾ ਵੀ ਹੁੰਦਾ, ਆਪਾਂ ਉਹਨੂੰ ਪੰਜਾਬੀ ਵਿੱਚ ਕਿਸ ਤਰ੍ਹਾਂ ਟਰਾਂਸਲੇਟ ਕਰ ਸਕਦੇ ਹੁੰਦੇ ਆ। ਐਂਡ ਇਹਦੇ ਲਈ ਮੈਂ ਤੁਹਾਨੂੰ ਇੱਕ ਰੀਡਿੰਗ ਦਾ ਪੈਸੇਜ ਨਾਲ ਆਪਾਂ ਯੂਜ਼ ਕਰਾਂਗੇ, ਜਿਹਦੇ ਵਿੱਚ ਮੈਂ English ਵਾਲੀ ਸੈਂਟੈਂਸਸ ਨੂੰ ਪੰਜਾਬੀ ਵਿੱਚ ਟਰਾਂਸਲੇਟ ਕਰਾਂਗਾ। ਨਾਲ ਨਾਲ ਮੈਂ ਕੁਝ ਵਰਡਸ ਬਾਰੇ ਵੀ ਦੱਸਾਂਗਾ, ਜਿਹਦੇ ਵਿੱਚ ਤੁਸੀਂ ਹੈਲਪ ਲੈ ਸਕਦੇ ਹੋ ਐਂਡ ਉਹ ਵਰਡਸ ਤੁਸੀਂ ਯੂਜ਼ ਵੀ ਕਰ ਸਕਦੇ ਹੋ ਲੇਟਰ ਔਨ ਕਿਸੇ ਹੋਰ ਵੀ ਕੰਟੈਕਸਟ ਦੇ ਵਿੱਚ। ਸੋ ਕਰਦੇ ਹਾਂ ਸ਼ੁਰੂਆਤ ਇਸ ਵੀਡੀਓ ਦੀ। ਹਾਂਜੀ, ਸੋ ਇਹ ਪੈਸੇਜ ਜਿਹੜਾ ਹੈਗਾ, ਮੈਂ ਇੱਕ ਰੀਡਿੰਗ ਵਾਲੀ ਅਕੈਡਮਿਕ ਰੀਡਿੰਗ ਦੀ ਬੁੱਕ ਵਿੱਚੋਂ ਪਿਕ ਕੀਤਾ ਹੋਇਆ। ਐਂਡ ਇਸ ਪੈਸੇਜ ਦਾ ਜਿਵੇਂ ਤੁਸੀਂ ਵੇਖ ਸਕਦੇ ਹੋ ਸਕਰੀਨ ਦੇ ਨਾਲ ਉੱਪਰ ਹੈਡਿੰਗ ਜੋ ਹੈ, ਉਹ ਲਿਖਿਆ ਹੈ "The Dover Bronze Age Boat". ਸੋ ਇਹ ਡੋਵਰ ਬ੍ਰੌਂਜ਼ ਏਜ ਬੋਟ ਯਾਨੀ ਕਿ ਇੱਕ ਬੋਟ ਬਾਰੇ ਹੈਗਾ। ਸੋ ਇਸ ਬੋਟ ਦੇ ਵਿੱਚ ਆਪਾਂ ਨੇ ਕਿ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਵੀ ਆਪਾਂ ਨੂੰ ਇਸ ਬ੍ਰੌਂਜ਼ ਏਜ ਬੋਟ ਬਾਰੇ। ਸੋ ਫਸਟ ਆਫ ਆਲ ਆਪਣੇ ਕੋਲੇ ਨੀਚੇ ਇੱਕ ਪੈਰਾਗ੍ਰਾਫ ਦਿੱਤਾ ਹੈ ਪਹਿਲਾਂ ਛੋਟਾ ਜਿਹਾ, ਜਿਵੇਂ ਤੁਸੀਂ ਸਕਰੀਨ ਤੇ ਵੇਖ ਸਕਦੇ ਹੋ। ਕੀ ਲਿਖਿਆ ਇਸ ਪੈਰਾਗ੍ਰਾਫ ਦੇ ਵਿੱਚ ਆਪਣੇ ਕੋਲੇ? "A beautifully preserved boat made around 3000 years ago and discovered by chance in a mud hole has had profound impact on archaeological research." ਸੋ ਇਸ ਪੈਰਾਗ੍ਰਾਫ ਨੂੰ ਆਪਾਂ ਸਮਝਦੇ ਹਾਂ ਹੁਣ ਕਿਵੇਂ ਕਿ ਉਹਦੇ ਲਈ ਤੁਹਾਨੂੰ ਛੋਟੇ ਛੋਟੇ ਚੀਜ਼ਾਂ ਨੂੰ ਪਹਿਲਾਂ ਬ੍ਰੇਕ ਡਾਊਨ ਕਰਨਾ ਪਊਗਾ, ਜਿਵੇਂ ਆ ਬਿਊਟੀਫੁਲ ਪ੍ਰੀਜ਼ਰਵਡ ਬੋਟ। ਹਾਂਜੀ, ਇਹਦਾ ਮਤਲਬ ਕੀ ਹੋਇਆ? ਇੱਕ ਸੁੰਦਰ ਯਾਨੀ ਕਿ ਜਿਹੜੀ ਸੰਭਾਲ ਕੇ ਰੱਖੀ ਹੋਈ ਬੋਟ। ਐਂਡ ਨੀਚੇ ਆਪਣੇ ਕੋਲੇ ਨਾਲ ਹੀ ਆਪਣੇ ਕੋਲੇ ਹੈਗਾ ਜਿਹੜਾ, ਇਹਨੂੰ ਇਰੇਜ਼ ਕਰ ਦਿੰਦੇ ਆਪਾਂ। ਓਕੇ, ਹਾਂਜੀ, ਮੇਡ ਅਰਾਊਂਡ 3000 ਇਅਰਸ ਅਗੋ, ਮਤਲਬ ਯਾਨੀ ਕਿ 3000 ਸਾਲ ਪਹਿਲਾਂ ਜਿਹੜੀ ਬਣਾਈ ਗਈ ਸੀ। ਐਂਡ ਮਤਲਬ ਹੁੰਦਾ ਅਤੇ, discovered by chance in a mud hole। Discovered ਦਾ ਮਤਲਬ ਹੁੰਦਾ ਖੋਜੀ ਗਈ, ਇਹ ਪਾਸਟ ਫਾਰਮ ਹੈ ਇੱਕ, ਠੀਕ ਹੈ। ਮਤਲਬ ਯਾਨੀ ਕਿ ਇਹਦੀ ਖੋਜ ਕੀਤੀ ਗਈ ਸੀ ਬਾਈ ਚਾਂਸ। ਆ ਧਿਆਨ ਰੱਖਣਾ ਇਸ ਵਰਡ ਦਾ, ਬਾਈ ਚਾਂਸ। ਬਾਈ ਚਾਂਸ ਦਾ ਮਤਲਬ ਹੁੰਦਾ ਲੱਕੀਲੀ ਜਾਂ ਫਿਰ ਯਾਨੀ ਕਿ ਬਾਈ ਐਕਸੀਡੈਂਟਲੀ, ਯਾਨੀ ਕਿ ਉਹਨਾਂ ਦੀ ਕੋਈ ਇੰਟੈਂਸ਼ਨ ਹੈ ਨਹੀਂ ਸੀ ਉਸ ਬੋਟ ਨੂੰ ਲੱਭਣ ਦੀ, ਬਟ ਉਹਨਾਂ ਨੂੰ ਲੱਕੀਲੀ ਯਾਨੀ ਕਿ ਉਹ ਬੋਟ ਮਿਲ ਗਈ, ਐਕਸੀਡੈਂਟਲੀ ਆ ਅਚਾਨਕ ਮਿਲ ਗਈ, ਠੀਕ ਹੈ। ਮਤਲਬ ਉਹਨਾਂ ਦਾ ਆਪਦਾ ਕੋਈ ਇੰਟੈਂਸ਼ਨ ਨਹੀਂ ਸੀ ਵੀ ਉਹਨਾਂ ਨੂੰ ਪਤਾ ਨਹੀਂ ਸੀ ਵੀ ਇੱਥੇ ਇੱਕ ਬੋਟ ਆ। ਸੋ ਉਹਦੇ ਆਪਾਂ ਯੂਜ਼ ਕਰਦੇ ਨੇ ਬਾਈ ਚਾਂਸ। ਜਿਵੇਂ ਤੁਸੀਂ ਜਾਂਦੇ ਹੋਏ ਰਸਤੇ ਵਿੱਚ ਕੋਈ ਚੀਜ਼ ਅਚਾਨਕ ਤੁਹਾਨੂੰ ਮਿਲ ਜਾਏ ਤਾਂ ਯਾਨੀ ਕਿ you can say that I found it by chance. Okay, next ਆਪਣੇ ਕੋਲ ਵਰਡ ਹੈਗਾ by chance in a muddy hole. Muddy hole ਦਾ ਮਤਲਬ ਹੁੰਦਾ ਨਹੀਂ ਕਿ ਇੱਕ ਜਿੱਥੇ ਗਾਰਾ ਹੋਵੇ, ਚਿੱਕੜ ਹੋਵੇ, ਓਕੇ, ਜਾਂ ਫਿਰ ਪਾਣੀ ਮਿੱਟੀ ਮਿਕਸਡ ਹੋਵੇ, ਯਾਨੀ ਕਿ ਉੱਥੇ ਉਹਨੂੰ ਆਪਾਂ ਕਹਿੰਦੇ ਮਡੀ। ਸੋ ਹੋਲ ਮਤਲਬ ਯਾਨੀ ਕਿ ਉਹ ਜਿਹੜਾ ਗੱਡਾ, ਯਾਨੀ ਕਿ ਸੋ ਇਸ ਮਤਲਬ ਯਾਨੀ ਕਿ ਮਡੀ ਹੋਲ ਦੇ ਵਿੱਚ ਯਾਨੀ ਕਿ ਇੱਕ ਕਾਫੀ ਵੱਡਾ ਹੋਣਾ ਉਹ ਖੱਡਾ। ਸੋ ਉਸ ਖੱਡੇ ਦੇ ਵਿੱਚ ਯਾਨੀ ਕਿ ਉਹਨਾਂ ਨੂੰ ਇੱਕ ਬੋਟ ਮਿਲੀ, ਡਿਸਕਵਰ ਹੋਈ। ਹੈਜ਼ ਹੈਡ, ਹੈਜ਼ ਹੈਡ ਦਾ ਮਤਲਬ ਕੀ ਹੁੰਦਾ? ਹੈਜ਼ ਹੈਡ ਦਾ ਮਤਲਬ ਹੁੰਦਾ ਇੱਥੇ ਹੈਜ਼ ਯਾਨੀ ਕਿ ਆਪਣੇ ਕੋਲੇ ਜਿਹੜਾ ਗ੍ਰਾਮਰ ਦੇ ਵਿੱਚ ਪਰ past perfect, sorry, present perfect rule ਹੁੰਦਾ, ਉਹਦੇ ਅਕੋਰਡਿੰਗ ਯੂਜ਼ ਹੁੰਦਾ। ਐਂਡ ਜਿਹੜਾ ਹੈਡ ਹੈਗਾ, ਇਹ ਉਹਦੇ ਥਰਡ ਫਾਰਮ ਦੀ ਟਰਮਸ ਵਿੱਚ ਯੂਜ਼ ਹੁੰਦਾ। Has had a profound impact on archaeological research. Archaeological research ਦਾ ਕੀ ਹੁੰਦਾ? ਜਿਹੜੇ ਕਿ ਯਾਨੀ ਕਿ ਧਰਤੀ ਦੇ ਉੱਪਰ ਯਾਨੀ ਕਿ ਵਿਸ਼ਲੇਸ਼ਣ ਕਰਦੇ ਆ, ਰਿਸਰਚ ਕਰਦੇ ਆ ਜਾਂ ਫਿਰ ਯਾਨੀ ਕਿ ਖੋਜਾਂ ਕਰਦੇ ਆ ਜੀਓਗ੍ਰਾਫੀਕਲ ਸਟ੍ਰੈਟਾ ਦੀ, ਉਹ ਜੋ ਰਿਸਰਚ ਕਰਦੇ ਆ, ਉਹਨੂੰ ਕਹਿੰਦੇ ਆ ਆਰਕੀਓਲੋਜੀਕਲ। ਸੋ ਆਰਕੀਓਲੋਜੀਕਲ ਰਿਸਰਚ ਮਤਲਬ ਜੋ ਚੀਜ਼ ਦੀ ਡਿਸਕਵਰੀ ਕਰਤੀ ਉਹਨਾਂ ਨੇ।
ਸੋ ਸਾਰੀ ਲਾਈਨ ਸਮਝਦੇ ਹਾਂ ਹੁਣ ਆਪਾਂ ਸਹੀ ਤਰ੍ਹਾਂ। ਆ ਬਿਊਟੀਫੁਲੀ ਪ੍ਰੀਜ਼ਰਵਡ ਬੋਟ, ਇੱਕ ਸੁੰਦਰ boat made around 3000 years ago, ਜਿਹੜੀ 3000 ਸਾਲਾਂ ਪਹਿਲਾਂ ਪ੍ਰੀਜ਼ਰਵ ਕੀਤੀ ਗਈ ਸੀ ਅਤੇ ਐਕਸੀਡੈਂਟਲੀ ਡਿਸਕਵਰ ਹੋਈ, discovered by chance in a muddy hole, has had a profound impact on archaeological research. ਉਹਦਾ ਬਹੁਤ ਮਹੱਤਵਪੂਰਨ ਪ੍ਰਭਾਵ ਰਿਹਾ। ਮਤਲਬ ਆਪਾਂ ਹੁਣ ਇਸ ਚੀਜ਼ ਬਾਰੇ ਵੇਖਣਾ ਵੀ ਇਹਦਾ ਕੀ ਪ੍ਰਭਾਵ ਰਿਹਾ। ਅਗਲੇ ਪੈਰਾਗ੍ਰਾਫਸ ਵਿੱਚ ਆਪਾਂ ਨੂੰ ਇਸ ਪ੍ਰਭਾਵ ਬਾਰੇ ਦੱਸਿਆ ਹੋਊਗਾ। ਸੋ ਪੜ੍ਹਦੇ ਹਾਂ ਆਪਾਂ ਹੁਣ ਫਰਸਟ ਪੈਰਾ ਇਹ ਵਾਲਾ, ਠੀਕ ਹੈ। It was 1992, ਮਤਲਬ ਕਿ ਆ ਇਹ 1992 ਦਾ ਸਮਾਂ ਸੀ। ਇਨ ਇੰਗਲੈਂਡ, ਇੰਗਲੈਂਡ ਇੱਕ ਦੇਸ਼ ਹੈ, ਠੀਕ ਹੈ। ਸੋ ਇੰਗਲੈਂਡ ਦੇ ਵਿੱਚ workmen were building a new road through the heart of Dover. Dover ਇੱਕ ਉਹਨਾਂ ਦੀ ਸਿਟੀ ਦਾ ਨਾਮ ਹੈ ਇੰਗਲੈਂਡ ਦੀ। ਮਤਲਬ ਯਾਨੀ ਕਿ ਉਹ ਇੱਕ ਰੋਡ ਬਣਾ ਰਹੇ ਸੀ, ਸੜਕ ਬਣਾ ਰਹੇ ਸੀ, ਜਿਹੜੀ ਕਿ ਯਾਨੀ ਕਿ ਡੋਵਰ ਦੇ ਵਿਚਕਾਰ ਦੀ ਲੰਘ ਰਿਹਾ ਸੀ। ਹਾਰਟ ਆਫ ਦਾ ਮਤਲਬ ਹੁੰਦਾ ਉਸ ਦੇ ਜਮਾਂ ਸੈਂਟਰ ਵਿੱਚੋਂ ਕੋਈ ਚੀਜ਼ ਪਾਸ ਹੋਣੀ, ਓਕੇ। ਜੇ ਤੁਹਾਡੀ ਸਿਟੀ ਜਾਂ ਟਾਊਨ ਦਾ ਕੋਈ ਵੀ ਸੈਂਟਰਲ ਪਾਰਟ ਹੈਗਾ ਤਾਂ ਤੁਸੀਂ ਉਹਨੂੰ ਹਾਰਟ ਆਫ ਕਹਿ ਸਕਦੇ ਹੋ, like it's a heart of our town, okay. Next ਆਪਣੇ ਕੋਲ ਹੈਗਾ to connect the ancient port. Port ਮਤਲਬ ਇੱਕ ਆਪਣੇ ਕੋਲੇ ਸਮੁੰਦਰ ਦੇ ਰਸਤੇ ਨੂੰ ਜੋੜਨ ਲਈ ਹੁੰਦਾ, ਯੂਜ਼ ਹੁੰਦਾ। ਸੋ ਐਂਸ਼ੀਅੰਟ ਪੋਰਟ ਨੂੰ ਜੋੜਨ ਲਈ ਕਿਹਦੇ ਨਾਲ? ਐਂਡ the channel tunnel, ਅਤੇ ਇੱਕ ਜੋ ਟਨਲ ਸੁਰੰਗ ਬਣਾਈ ਗਈ ਸੀ ਉਹਨੂੰ ਜੋੜਨ ਵਾਸਤੇ ਪੋਰਟ ਦੇ ਨਾਲ ਉਹਨਾਂ ਨੇ ਇੱਕ ਰਸਤਾ ਬਣਾ ਰਹੇ ਸੀ ਡੋਵਰ ਦੇ ਵਿੱਚ। ਵਿਚ ਵੈਨ it opened, ਜਦੋਂ ਇਹ ਓਪਨ ਕੀਤਾ ਗਿਆ, ਜਸਟ 2 ਇਅਰਸ ਲੇਟਰ, 2 ਸਾਲਾਂ ਬਾਅਦ just, was to be the first land link between Britain and Europe for over 10,000 years. ਵੀ ਉਹ ਸਾਰਿਆਂ ਨਾਲੋਂ ਪਹਿਲਾ ਸੀ ਜਿਹੜਾ ਕਿ ਲੈਂਡ ਲਿੰਕ ਬਿਟਵੀਨ ਸੀ, ਯਾਨੀ ਕਿ ਲੈਂਡ ਲਿੰਕ ਬਿਟਵੀਨ, ਯਾਨੀ ਕਿ ਇੱਕ ਸੜਕ ਸੀ ਪਾਣੀ ਦੇ ਥਰੂ, ਯਾਨੀ ਕਿ ਰਸਤੇ ਦੇ ਥਰੂ, ਯਾਨੀ ਕਿ ਇੱਕ ਸੜਕ ਬਣਾਈ ਗਈ ਸੀ ਉਹ, ਯਾਨੀ ਕਿ 10,000 ਸਾਲ ਦੇ ਵਿੱਚ ਉਹ। A small team from the Canterbury Archaeological Trust, CAT, ਮਤਲਬ ਇਹ CAT ਇੱਕ ਰਿਸਰਚ ਟੀਮ ਦਾ ਨੇਮ ਹੈ। ਸੋ ਇਹ ਇਹਨਾਂ ਦੀ ਟੀਮ ਸੀ, worked alongside the workmen. ਸੋ ਉਹਨਾਂ ਨੇ ਯਾਨੀ ਕਿ ਵਰਕਮੈਨ ਦੇ ਨਾਲ ਨਾਲ ਕੰਮ ਕੀਤਾ ਉਸ ਟੀਮ ਨੇ, ਰਿਸਰਚ ਵਾਲੀ ਨੇ, ਜੋ ਉੱਥੇ ਸੜਕ ਬਣਾ ਰਹੇ ਸੀ। ਰਿਕਾਰਡਿੰਗ ਨਿਊ ਡਿਸਕਵਰੀਜ਼, ਨਵੀਆਂ ਨਵੀਆਂ ਡਿਸਕਵਰੀਜ਼ ਉਹ ਰਿਕਾਰਡ ਕਰ ਰਹੇ ਸੀ, brought to light by machines ਆ। ਇੱਥੇ ਬਹੁਤ ਵਧੀਆ ਵਰਡ ਆਪਣੇ ਕੋਲ ਇੱਕ ਹੋਰ, brought to light. So brought to light ਦਾ ਮਤਲਬ ਕੀ ਹੁੰਦਾ? ਯਾਨੀ ਕਿ ਉਹਨਾਂ ਦੇ ਨਿਗਾਹ ਵਿੱਚ ਆਈ ਉਹ ਚੀਜ਼, ਉਹਨਾਂ ਦੇ ਸਾਹਮਣੇ ਆਈ। ਸੋ ਬ੍ਰੌਟ ਟੂ ਲਾਈਟ ਮਤਲਬ ਉਹਨਾਂ ਦੀ ਨਿਗਾਹ ਵਿੱਚ ਆਈ। ਹਾਂਜੀ, ਐਟ the base, ਹਾਂਜੀ, ਅੱਗੇ ਆਪਣੇ ਕੋਲੇ ਦੱਸਿਆ base, at the base of a deep shaft 6 meters below the modern streets, a wooden structure was revealed. ਇਹਦੇ ਵਿੱਚ ਫਿਰ ਆਪਣੇ ਕੋਲੇ ਦੋ ਵਧੀਆ ਵਰਡਸ ਹੈਗੇ ਆ। ਫਰਸਟ ਆਪਣੇ ਕੋਲੇ ਹੈਗਾ ਅ ਡੀਪ ਸ਼ਾਫਟ। ਹਾਂਜੀ, ਡੀਪ ਸ਼ਾਫਟ ਦਾ ਮਤਲਬ ਹੁੰਦਾ ਹੈ ਇੱਕ ਜਿਵੇਂ ਆਪਣੇ ਯਾਨੀ ਕਿ ਇੰਡੀਆ ਦੇ ਵਿੱਚ ਲਾਈਕ ਸੀਵੇਜ ਸਿਸਟਮ ਹੁੰਦਾ ਨੀਚੇ ਆਪਣੇ ਕੋਲੇ, ਹਨਾ, ਯਾਨੀ ਕਿ ਉਹਨੇ ਸੜਕਾਂ ਦੇ ਬਣਿਆ ਹੋਇਆ ਹੁੰਦਾ ਹੇਠਾਂ, ਜਾਂ ਜਿਹਦੇ ਵਿੱਚ ਯਾਨੀ ਕਿ ਪਾਣੀ ਇਕੱਠਾ ਹੁੰਦਾ ਜਿਹੜਾ ਵੇਸਟ ਵਾਟਰ ਟਰੀਟਮੈਂਟ ਦੇ ਲਈ ਯੂਜ਼ ਹੁੰਦਾ, ਉਹਨੂੰ ਇੰਗਲੈਂਡ ਦੇ ਵਿੱਚ ਡੀਪ ਸ਼ਾਫਟ ਏਰੀਆ ਬੋਲਦੇ ਆ। ਸੋ ਡੀਪ ਸ਼ਾਫਟ ਏਰੀਆ ਮਤਲਬ ਜੋ ਸੜਕ ਦੇ ਹੇਠਾਂ ਜੋ ਉਹਨਾਂ ਦੇ ਗਟਰ ਵਗੈਰਾ ਬਣੇ ਹੁੰਦੇ, ਸੀਵਰ ਸਿਸਟਮ ਬਣਿਆ ਹੁੰਦਾ ਜਾਂ ਫਿਰ ਵਾਟਰ ਡਿਸਪੋਜ਼ਲ ਸਿਸਟਮ ਬਣਿਆ ਹੁੰਦਾ, ਉਹਨੂੰ ਡੀਪ ਸ਼ਾਫਟ ਕਹਿੰਦੇ, ਜਿਹੜੇ ਕਿ 6 ਮੀਟਰ ਹੇਠਾਂ ਸੀ ਰੋਡ ਤੋਂ।
ਸੌਰੀ, ਮਾਡਰਨ ਸਟਰੀਟ ਤੋਂ। ਇੱਕ ਉਹਨਾਂ ਨੂੰ ਵੁਡਨ ਸਟਰਕਚਰ ਮਿਲੀ। ਰਿਵੀਲਡ ਮਤਲਬ ਮਿਲੀ। ਸੋ ਸੈਕੰਡ ਵਰਡ ਹੈਗਾ ਰਿਵੀਲਡ, ਮਤਲਬ ਉਹਨਾਂ ਦੇ ਸਾਹਮਣੇ ਆਈ ਉਹ ਚੀਜ਼। ਸੋ ਆਪਾਂ ਸਾਹਮਣੇ ਆਈ ਦੇ ਦੋ ਵਰਡਸ ਆਪਾਂ ਵੇਖੀ ਆ। ਇੱਕ ਆਪਾਂ ਵੇਖਿਆ ਯਾਨੀ ਕਿ ਰਿਵੀਲਡ, ਸਾਹਮਣੇ ਆਉਣਾ, ਇੱਕ ਯਾਨੀ ਕਿ ਬ੍ਰੌਟ ਟੂ ਲਾਈਟ, ਉਹਨਾਂ ਦੀ ਨਿਗਾਹ ਹੇਠਾਂ ਆਈ ਉਹ ਚੀਜ਼। ਸੋ ਇਹ ਦੋਵੇਂ ਇੱਕ ਦੂਸਰੇ ਦੇ ਸਿਨੋਨਿਮ ਦੀ ਤਰ੍ਹਾਂ ਯੂਜ਼ ਹੋ ਸਕਦੇ ਆ। ਨੈਕਸਟ ਆਪਣੇ ਕੋਲੇ ਹੈਗਾ ਕਲੀਨਿੰਗ ਅਵੇ ਦੀ, ਮਤਲਬ ਉਹਨੂੰ ਸਾਫ਼ ਕਰਦੇ ਹੋਏ, ਕਲੀਨਿੰਗ ਮਤਲਬ ਸਾਫ਼, ਅਵੇ ਮਤਲਬ ਪਾਸੇ ਕਰਦੇ ਹੋਏ ਨਾਲ ਨਾਲ, the waterlogged site। Waterlogged site ਮਤਲਬ ਆਬਵੀਅਸਲੀ ਉਹ ਜੇ ਆਪਣੇ ਕੋਲੇ ਹੇਠਾਂ ਸੀ, ਵਾਟਰ ਟ੍ਰੀਟਮੈਂਟ ਸੀਵਰ ਸਿਸਟਮ ਹੈਗਾ ਸੀ, ਤਾਂ ਆਬਵੀਅਸਲੀ ਉੱਥੇ ਪਾਣੀ ਭਰਿਆ ਹੋਇਆ ਹੋਊਗਾ। ਸੋ ਵਾਟਰਲੌਗਡ ਸਾਈਟ ਨੂੰ ਮਤਲਬ ਪਾਣੀ ਭਰੀ ਹੋਈ ਸਾਈਟ ਨੂੰ ਯਾਨੀ ਕਿ ਸਾਫ਼ ਕਰਦੇ ਹੋਏ, ਓਵਰਲੇਇੰਗ ਦੀ ਟਿੰਬਰਸ। ਟਿੰਬਰਸ ਹੁੰਦੇ ਆ ਯਾਨੀ ਕਿ ਦਰਖਤਾਂ ਜਾਂ ਪੌਦਿਆਂ ਜਾਂ ਫਿਰ ਕੋਈ ਪਲਾਂਟਸ, ਕੋਈ ਵੀ ਛੋਟੇ-ਮੋਟੇ ਟੋਟੇ ਜਾਂ ਫਿਰ ਝਾੜੀਆਂ ਵਗੈਰਾ ਹੋ ਗਈਆਂ, ਉਹਨਾਂ ਨੂੰ ਆਪਾਂ ਕਹਿੰਦੇ ਹੁੰਦੇ ਆ ਟਿੰਬਰਸ। Archaeologist realized its true nature. ਉਹਨਾਂ ਨੇ ਉਸ ਚੀਜ਼ ਦਾ ਸਹੀ ਨੇਚਰ ਵੇਖਿਆ ਵੀ ਯਾਨੀ ਕਿ ਉਹ ਐਕਚੁਅਲ ਵਿੱਚ ਉਹ ਜਿਹੜੀ ਉਹਨਾਂ ਨੂੰ ਵੁਡਨ ਸਟਰਕਚਰ ਮਿਲਿਆ, ਉਹ ਹੈ ਕੀ ਸੀ। ਹਾਂਜੀ, they had found a prehistoric boat. ਉਹਨਾਂ ਨੂੰ ਇੱਕ ਬਹੁਤ ਹੀ ਪੁਰਾਤਨ ਜਾਂ ਫਿਰ ਪੁਰਾਣੀ ਯਾਨੀ ਕਿ ਇੱਕ ਬੋਟ ਮਿਲੀ। ਸੋ ਇਹ ਚੀਜ਼ ਉਹਨਾਂ ਨੂੰ ਰਿਵੀਲ ਹੋਈ, ਰੀਅਲਾਈਜ਼ ਹੋਈ ਬਾਅਦ ਵਿੱਚ। Preserved by the type of sediment in which it was buried. Sediment ਦਾ ਮਤਲਬ ਕੀ ਹੁੰਦਾ? ਇੱਕ ਸੋਲਿਡ ਸਬਸਟੈਂਸ ਹੁੰਦਾ, ਯਾਨੀ ਕਿ ਜਿਹੜਾ ਇੱਕ ਪੇਸਟ ਦੀ ਤਰ੍ਹਾਂ ਯੂਜ਼ ਹੋ ਸਕਦਾ ਹੁੰਦਾ, ਜਿਹਦੇ ਵਿੱਚ ਉਸ ਬੋਟ ਨੂੰ ਯਾਨੀ ਕਿ ਸੰਭਾਲ ਕੇ ਰੱਖਿਆ ਗਿਆ ਸੀ, ਜਿਸ ਚੀਜ਼ ਦੀ ਬਣੀ ਹੋਈ ਸੀ ਜਾਂ ਫਿਰ ਸੋ ਉਹ ਉਹਦੇ ਹੇਠਾਂ ਦਬਾਈ ਹੋਈ ਸੀ। It was then named the Dover Bronze Age boat. ਬਾਅਦ ਵਿੱਚ ਇਹਦਾ ਨਾਮ ਰੱਖਿਆ ਗਿਆ ਡੋਵਰ ਬ੍ਰੌਂਜ਼ ਏਜ। ਹੁਣ ਇੱਥੋਂ ਆਪਾਂ ਨੂੰ ਪਤਾ ਚੱਲਿਆ ਇਹਦਾ ਨਾਮ ਡੋਵਰ ਕਿਉਂ ਰੱਖਿਆ ਸੀ, because ਉੱਪਰ ਆਪਾਂ ਪੜਿਆ ਨਾ, ਹਾਰਟ ਆਫ the Dover ਦੇ ਵਿੱਚ ਉਹ ਸਟਰਕਚਰ ਜੋ ਬਣਾ ਰਹੇ ਸੀ, ਸੜਕ ਬਣਾ ਰਹੇ ਸੀ, ਉਹਦੇ ਹੇਠਾਂ ਉਹਨਾਂ ਨੇ ਖੁਦਾਈ ਕੀਤੀ, ਫਿਰ ਉਹਨਾਂ ਨੂੰ ਪਤਾ ਚੱਲਿਆ ਉੱਥੇ ਵੁਡਨ ਸਟਰਕਚਰ ਸੀ। ਸੋ ਇਸ ਲਈ ਉਹਨਾਂ ਨੇ ਉਹਦਾ ਬੋਟ ਦਾ ਨਾਮ ਕੀ ਰੱਖਤਾ? Dover Bronze Age boat. Bronze Age ਦਾ ਮਤਲਬ ਹੁੰਦਾ ਪੁਰਾਣੀ, ਸੋ ਐਂਸ਼ੀਅੰਟ ਬੋਟ। ਸੋ ਅੱਜ ਆਪਾਂ ਇਹ ਦੋ ਪੈਸੇਜ ਕੀ ਪੈਰਾਗ੍ਰਾਫਸ ਕੀਤੇ ਇਸ ਪੈਸੇਜ ਦੇ। ਸੋ ਅੱਗੇ ਆਪਾਂ ਇਹਨੂੰ ਫਿਰ ਵੀ ਅੱਗੇ ਕੰਟੀਨਿਊ ਕਰਾਂਗੇ ਅਗਲੀ ਵੀਡੀਓਜ਼ ਦੇ ਵਿੱਚ। I hope ਤੁਹਾਨੂੰ ਇਹ ਸਾਰੇ ਵਰਡਸ ਸਮਝ ਆ ਗਏ ਹੋਣ। ਤੁਸੀਂ ਇਹਨਾਂ ਨੂੰ ਵੀਡੀਓ ਨੂੰ ਰੋਕ ਕੇ ਦੁਬਾਰਾ ਸਕਰੀਨਸ਼ਾਟ ਲੈ ਕੇ ਜਿਹੜੇ ਜਿਹੜੇ ਵਰਡਸ ਮੈਂ ਤੁਹਾਨੂੰ ਦੱਸੇ ਆ, ਉਹਨਾਂ ਨੂੰ ਰਿਵਾਈਜ਼ ਕਰ ਸਕਦੇ ਹੋ, ਉਹਨਾਂ ਨੂੰ ਸੈਪਰੇਟਲੀ ਨੋਟਬੁੱਕ ਉੱਪਰ ਲਿਖ ਸਕਦੇ ਹੋ, ਜਾਂ ਫਿਰ ਕਮੈਂਟ ਸੈਕਸ਼ਨ ਵਿੱਚ ਤੁਸੀਂ ਦੱਸ ਸਕਦੇ ਹੋ ਵੀ ਇਹਨਾਂ ਦੇ ਤੁਹਾਨੂੰ ਹੋਰ ਸੈਂਟੈਂਸਸ ਕਿਹੜੇ ਬਣ ਸਕਦੇ ਆ। ਸੋ ਤੁਸੀਂ ਸੈਂਟੈਂਸਸ ਬਣਾ ਕੇ ਦੱਸੋ ਇਹਨਾਂ ਨੂੰ ਕਮੈਂਟ ਸੈਕਸ਼ਨ ਵਿੱਚ, then I will get it and check it whether ਉਹ ਸਹੀ ਹੈ ਜਾਂ ਗਲਤ ਹੈ ਸੈਂਟੈਂਸਸ। ਐਂਡ ਜੇ ਤੁਹਾਨੂੰ ਇਸ ਤਰ੍ਹਾਂ ਹੀ ਕਿਸੇ ਵੀ ਚੀਜ਼ ਵਿੱਚ ਪ੍ਰੋਬਲਮ ਆ ਰਹੀ ਹੋਵੇ, ਗ੍ਰਾਮਰ ਨੂੰ ਸਮਝਣ ਵਿੱਚ ਜਾਂ English ਨੂੰ ਸਮਝਣ ਵਿੱਚ ਜਾਂ English ਨੂੰ ਪੰਜਾਬੀ ਵਿੱਚ ਟਰਾਂਸਲੇਟ ਕਰਨ ਵਿੱਚ, ਔਰ ਅਦਰਵਾਈਜ਼ ਕਈ ਵਾਰੀ ਆਪਣੇ ਮਨ ਵਿੱਚ ਪੰਜਾਬੀ ਵਿੱਚ ਕੋਈ ਸੈਂਟੈਂਸ ਹੁੰਦਾ, ਉਹ ਤੁਹਾਡੇ English ਵਿੱਚ ਟਰਾਂਸਲੇਟ ਨਹੀਂ ਹੋ ਪਾਉਂਦਾ, ਤਾਂ ਤੁਸੀਂ ਸਾਡੇ ਸੈਂਟਰ ਵਿਜ਼ਿਟ ਕਰ ਸਕਦੇ ਹੋ, Anand Coaching Centre Kotkapura, ਜਾਂ ਫਿਰ ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਹੇਠ ਲਿਖੇ ਨੰਬਰਾਂ ਉੱਪਰ ਸੰਪਰਕ ਵੀ ਕਰ ਸਕਦੇ ਹੋ। ਐਂਡ ਇਸ ਤਰ੍ਹਾਂ ਹੀ ਤੁਹਾਨੂੰ ਯਾਨੀ ਕਿ ਥੋਰੋਲੀ ਪੜ੍ਹਾਇਆ ਜਾਏਗਾ, ਹਰੇਕ ਚੀਜ਼ ਨੂੰ ਧਿਆਨ ਨਾਲ ਪੂਰਾ ਪੜ੍ਹਾਇਆ ਜਾਏਗਾ, ਸੋ that ਤੁਸੀਂ ਸਟੈਪ ਬਾय ਸਟੈਪ ਹਰੇਕ ਚੀਜ਼ ਨੂੰ ਸਮਝ ਸਕੋ ਐਂਡ ਉਹਨਾਂ ਦੀ ਡੇਲੀ ਲਾਈਫ ਦੇ ਵਿੱਚ ਐਪਲੀਕੇਸ਼ਨ ਕੀ ਰਹੇਗੀ, ਇਹ ਵੀ ਚੀਜ਼ ਨਾਲ ਤੁਹਾਨੂੰ ਨਾਲ ਨਾਲ ਸਮਝਾਈ ਜਾਵੇਗੀ। Thank you.